ਕਾਨੂੰਨੀ ਵਿਵਸਥਾ ਨੂੰ ਲੈ ਕੇ ਸਭਾ ਦੇ ਵੱਲੋਂ ਧਰਨਾ ਦਿੱਤਾ ਗਿਆ, ਜਿੱਥੇ ਕਿ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਸਬ ਡਿਵੀਜ਼ਨਾਂ ਦੇ ਬਾਹਰ ਧਰਨਾ ਲਗਾਉਣ ਦੇ ਲਈ ਆਦੇਸ਼ ਦਿੱਤੇ ਗਏ ਨੇ। ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਤੇ ਸਮੂਹ ਵਰਕਰਾਂ ਵੱਲੋਂ ਸਬ ਡਿਵੀਜ਼ਨ ਅਜਨਾਲਾ ਦੇ ਬਾਹਰ ਧਰਨਾ ਦਿੱਤਾ ਗਿਆ। ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਪੰਜਾਬ ਦੀ ਕਾਨੂੰਨੀ ਵਿਵਸਥਾ ਨੂੰ ਸਹੀ ਕਰੇ। ਇਸ ਮੌਕੇ ਤੇ India News Punjab ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਤੇ ਕੁੰਵਰ ਪ੍ਰਤਾਪ ਸਿੰਘ ਅਜਨਾਲਾ ਨੇ ਕਿਹਾ ਕਿ ਅੱਜ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਹੁਕਮਾਂ ਅਨੁਸਾਰ ਅਜਨਾਲਾ ਦੇ ਸਬ ਡਿਵੀਜ਼ਨ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇੱਕ ਮੰਗ ਪੱਤਰ ਵੀ ਡੀਐਸਪੀ ਅਜਨਾਲਾ ਨੂੰ ਦਿੱਤਾ ਜਾਵੇਗਾ, ਜੋ ਕਿ ਡੀਜੀਪੀ ਸਾਹਿਬ ਦੇ ਰਾਹੀਂ ਪੰਜਾਬ ਸਰਕਾਰ ਨੂੰ ਪਹੁੰਚਾਇਆ ਜਾਵੇ। ਤੇ ਉਹਨਾਂ ਕਿਹਾ ਕਿ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਹ ਪੰਜਾਬ ਦੀ ਕਾਨੂੰਨੀ ਵਿਵਸਥਾ ਨੂੰ ਸਹੀ ਕਰਨ।
ਕਾਂਗਰਸ ਪਾਰਟੀ ਵੱਲੋਂ ਸੂਬਾ ਪੱਧਰੀ ਤੇ ਡੀਐਸਪੀ ਦਫ਼ਤਰਾਂ ਦੇ ਬਾਹਰ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਲੋਕਤੰਤਰ ਦੀ ਗੱਲ ਕੀਤੀ ਜਾ ਰਹੀ ਆ, ਉਸ ਤਰੀਕੇ ਨਾਲ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਇੱਥੇ ਲਗਾਤਾਰ ਸਬ ਡਿਵੀਜ਼ਨਾਂ ਦੇ ਵਿੱਚ।
ਸਾਡੇ ਵਪਾਰੀ ਹੋਣ ਬੜਾ, ਕਿਉਂਕਿ ਮੌਜੂਦਾ ਜਿਹੜੀ ਸਥਿਤੀ ਹੈ ਉਹ ਸਾਰੀ ਸਾਡੇ ਸਾਹਮਣੇ ਹੈ। ਤੁਸੀਂ ਪਿੰਡਾਂ 'ਚ ਵਸਦੇ ਹੋ, ਸ਼ਹਿਰਾਂ 'ਚ ਵਸਦੇ ਹੋ, ਸਾਨੂੰ ਪਤਾ ਹੈ ਜੋ ਹਾਲਾਤ ਪੰਜਾਬ 'ਚ ਬਣ ਚੁੱਕੇ ਨੇ,
ਸਾਡੇ ਨਾਲ ਇੱਥੇ ਸਾਬਕਾ ਵਿਧਾਇਕ ਹਰਪ੍ਰਤਾਪ ਸਿੰਘ ਅਜਨਾਲਾ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਭ ਕੀ ਕਹਿਣਾ ਚਾਹੁੰਦੇ ਹੋ, ਅੱਜ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਹੜੀਆਂ ਖਾਸ ਮੰਗਾਂ ਪੈ ਗਈਆਂ ਜਿਹੜਾ ਫਿਰ ਅੱਜ ਧਰਨੇ ਪ੍ਰਦਰਸ਼ਨ ਉਤਰਨਾ ਪੈ ਗਿਆ?
ਹਰ ਪੱਖੋਂ ਆ ਸਰਕਾਰ ਫੇਲ ਹੈ। ਭਾਵੇਂ ਉਹ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਏ, ਭਾਵੇਂ ਕੋਈ ਸਕੀਮਾਂ ਲਾਗੂ ਕਰਨ ਦੀ ਗੱਲ ਕੀਤੀ ਜਾਏ, ਪੰਜਾਬ ਸਰਕਾਰ ਦੋ ਢਾਈਆਂ ਸਾਲਾਂ ਬਿਲਕੁਲ ਫੇਲ ਹੋ ਕੇ ਰਹਿ ਗਈ ਹੈ।
ਪੰਜਾਬ ਦੇ ਜੋ ਹਾਲਾਤ ਨੇ ਉਹਨਾਂ ਨੂੰ ਮੱਦੇਨਜ਼ਰ ਦੇਖਦੇ ਹੋਏ ਸਾਡੇ ਪੀਪੀਸੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਉਹ ਸਾਨੂੰ ਬਾਰ-ਬਾਰ ਕੋਈ ਨਾ ਕੋਈ ਨਵਾਂ ਪ੍ਰੋਗਰਾਮ ਦਿੰਦੇ ਨੇ।
ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਲਖਬੀਰ ਸਿੰਘ ਜੀ ਤੇਰਾ, ਉਹ ਆ ਕੇ ਆਪਣੀ ਗੱਲ ਰੱਖਣ ਤੇ ਜੋ ਮੌਜੂਦਾ ਹਾਲਾਤ ਪਿੰਡਾਂ ਦੇ ਨੇ ਉਹਨਾਂ ਤੋਂ ਬਿਹਤਰ ਕੋਈ ਨਹੀਂ ਜਾਣਦਾ।
ਅਸੀਂ ਅੱਗੇ ਆਲਰੇਡੀ ਅਸੀਂ ਤੇਲ ਦੀਆਂ ਕੀਮਤਾਂ ਜਦੋਂ ਮਹਿੰਗੀਆਂ ਹੋਈਆਂ ਸੀ ਉਦੋਂ ਦਿੱਤਾ, ਬਿਜਲੀ ਇਹਨਾਂ ਨੇ ਜੋ ਮਹਿੰਗੀ ਕੀਤੀ ਅਸੀਂ ਪਟਿਆਲੇ ਦਿੱਤਾ। ਹੁਣ ਜਿਹੜਾ ਦੇਣ ਜਾ ਰਹੇ ਆ, ਅਸੀਂ ਹਰ ਹਲਕੇ ਦੇ ਡੀਐਸਪੀ ਲੈਵਲ ਤੇ ਅਸੀਂ ਰੋਸ ਧਰਨਾ ਦੇ ਰਹੇ ਆ।
ਹਮੇਸ਼ਾ ਸੰਘਰਸ਼ ਕਰਦੇ ਆਏ ਨੇ, ਅੱਜ ਵੀ ਧਰਨੇ 'ਚ ਹਾਜ਼ਰ ਨੇ। ਹੁਣ ਬੇਨਤੀ ਕਰਦਾ ਲਖਬੀਰ ਸਿੰਘ ਜੀ ਤੇਰਾ, ਉਹ ਆ ਕੇ ਆਪਣੀ ਗੱਲਬਾਤ।
ਉਹ ਕਾਹਦੇ ਲਈ ਹੈ? ਸਾਨੂੰ ਉਹਨਾਂ ਦਾ ਆਦੇਸ਼ ਹੈ ਕਿ ਹਾਲਾਤ ਇੰਨੇ ਕੁ ਮਾੜੇ ਹੋ ਗਏ ਨੇ ਵੀ ਹਰ ਵਿਅਕਤੀ ਜਿਹੜਾ ਇਹਨਾਂ ਹਾਲਾਤਾਂ ਤੋਂ ਬਹੁਤ ਦੁਖੀ ਹੈ ਤੇ ਪ੍ਰਸ਼ਾਸਨ ਨੂੰ ਜਗਾਉਣਾ ਬੜਾ ਜ਼ਰੂਰੀ ਹੈ। ਅਸੀਂ ਇਸ ਕਰਕੇ ਅੱਜ ਜਿਹੜਾ ਧਰਨਾ ਆ, ਜਿਸ ਤਰੀਕੇ ਦੇ ਨਾਲ ਅਸੀਂ ਮਾੜਾ ਜਿਹਾ ਸੁਨੇਹਾ ਦਿੱਤਾ, ਲੇਕਿਨ ਲੋਕ ਇੰਨੇ ਕੁ ਅੰਦਰੋਂ ਉਤਾਵਲੇ ਸੀ ਵੀ ਉਹ ਇਕੱਠੇ ਹੋ ਕੇ ਇਦਾਂ ਆਏ ਨੇ ਵੀ ਸਾਨੂੰ ਵੀ ਆਸ ਨਹੀਂ ਸੀ। ਲੇਕਿਨ ਅੱਜ ਜਿਹੜਾ ਧਰਨਾ ਅਸੀਂ ਦੇ ਰਹੇ ਹਾਂ, ਇਹ ਅਸੀਂ ਜਿਹੜਾ ਲਾਅ ਐਂਡ ਆਰਡਰ ਹੈ, ਜਿਹੜੇ ਹਾਲਾਤ ਮਾੜੇ ਬਣ ਗਏ ਨੇ, ਲੁੱਟਾਂ ਖੋਹਾਂ ਵੱਖਰੀਆਂ ਹੋ ਰਹੀਆਂ, ਕਤਲੇਆਮ ਵੱਖਰੇ ਹੋ ਰਿਹਾ, ਜੇ ਕੋਈ ਦੁਕਾਨਦਾਰੀ ਕਰਦਾ ਉਹਦੇ ਕੋਲ ਪੈਸੇ ਮੰਗੇ ਜਾ ਰਹੇ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਇਸ ਤਰੀਕੇ ਦੇ ਹਾਲਾਤ ਕਦੀ ਅਸੀਂ ਆਪਣੀ ਜ਼ਿੰਦਗੀ 'ਚ ਨਹੀਂ ਵੇਖੀ ਸੀ। ਇਹ ਦੇਖ ਲਓ, ਹਾਲਾਤ ਇੰਨੇ ਮਾੜੇ ਨੇ ਬਈ ਜਿੰਨਾ ਵੀ ਤੁਸੀਂ ਕਹਿ ਲਓ ਉਹ ਥੋੜਾ। ਇਕੱਲੀ ਇਹ ਚੀਜ਼ ਨਹੀਂ, ਇਹਦਾ ਨਾਲ ਜਿਹੜਾ ਸਾਈਡ ਇਫੈਕਟ ਹੈ ਉਹ ਕੀ ਹੈ ਭਈ ਲੋਕ ਨਸ਼ਿਆਂ ਤੇ ਹੋ ਗਏ ਨੇ। ਉਹ ਜਿਹੜੇ ਨੇ ਨਾਲ ਸਾਡੇ ਬੱਚੇ ਜਿਹੜੇ ਜਿਨ੍ਹਾਂ ਨੇ ਪੜ੍ਹਨਾ ਸੀ, ਜਿਨ੍ਹਾਂ ਨੇ ਕਾਮੇ ਬਣਨਾ ਸੀ, ਜਿਨ੍ਹਾਂ ਨੇ ਆਉਣ ਵਾਲੇ ਪਰਿਵਾਰ ਦੇ ਜਿਹੜੀ ਇੱਕ ਤਰੀਕੇ ਨਾਲ ਮਾਲੀ ਹਾਲਤ ਸੁਧਾਰਨੀ ਸੀ, ਉਹਦਾ ਸਤਿਆਨਾਸੀ ਹੋ ਗਈ ਹੈ, ਕਿਉਂਕਿ ਉਹ ਮਾਰਦੇ ਕੁੱਟਦੇ ਨੇ ਆਪਣੇ ਮਾਪੇ ਨੂੰ, ਖੋਹਦੇ ਨੇ ਪੈਸੇ। ਜਦੋਂ ਮਾਂ-ਬਾਪ ਦੇ ਪੈਸੇ ਮੁੱਕ ਜਾਂਦੇ, ਉਹ ਬਾਹਰੋਂ ਲੁੱਟਣਾ ਸ਼ੁਰੂ ਕਰਦੇ। ਇਸ ਤਰੀਕੇ ਦੇ ਨਾਲ ਹਰ ਹਾਲਾਤ ਇੰਨਾ ਕੁ ਮਾੜਾ ਆ ਔਰ ਮੈਂ ਸਮਝਦਾ ਆ ਵੀ ਜੇ ਇਹਨਾਂ ਨੂੰ ਸੋਧ ਨਾ ਕੀਤਾ ਤੇ ਇਹਨਾਂ ਦਾ ਕੰਟਰੋਲ ਚ ਅੱਗੇ ਹੀ ਨਹੀਂ ਹੈਗਾ, ਇਹਨੂੰ ਹੀ ਆਊਟ ਆਫ ਕੰਟਰੋਲ ਹੋ ਜਾਣਾ।
ਔਰ ਅਸੀਂ ਆਸ ਕਰਦੇ ਆ ਔਰ ਸੁਨੇਹਾ ਦੇਣਾ ਚਾਹੁੰਦੇ ਆ, ਅਸੀਂ ਮੈਮੋਰੰਡਮ ਦੇਣਾ ਡੀਐਸਪੀ ਸਾਹਿਬ ਨੂੰ, ਉਹਨਾਂ ਨੇ ਡੀਜੀਪੀ ਸਾਹਿਬ ਤੱਕ ਪਹੁੰਚਾਉਣਾ ਡੀਜੀਪੀ ਨੇ। ਔਰ ਸਾਡੀ ਇਹ ਹਲਕੇ ਤੋਂ ਪੁਰਜ਼ੋਰ ਅਪੀਲ ਹੈ ਭਈ ਸਾਡੇ ਪੰਜਾਬ ਨੂੰ, ਹਲਕੇ ਅਜਨਾਲੇ ਨੂੰ ਬਚਾ ਲਓ।
ਸ਼ਰਮ ਹੀ ਨਹੀਂ ਆਉਂਦੀ।
ਜੋ ਹਾਲਾਤ ਬਣ ਗਏ ਨੇ, ਇਹ ਸਾਡੇ ਵੱਸ ਦੀ ਗੱਲ ਨਹੀਂ ਜੇ, ਇਹ ਤੁਸੀਂ ਸਾਹਮਣੇ ਆ, ਤੁਸੀਂ ਸਾਨੂੰ ਕੰਟਰੋਲ ਕਰਕੇ ਦਿਓ। ਇੰਨੀਆਂ ਬੇਨਤੀਆਂ ਕਰਦਾ, ਧੰਨਵਾਦ। ਠੀਕ ਹੈ।
ਲਾਅ ਐਂਡ ਆਰਡਰ ਨੂੰ ਲੈ ਕੇ ਜਿਹੜਾ ਇਹ ਸਾਰਾ ਪ੍ਰੋਟੈਸਟ ਕੀਤਾ ਜਾ ਰਿਹਾ। ਸਾਡੇ ਨਾਲ ਇਸ ਤਰੀਕੇ ਨਾਲ ਪ੍ਰਤਾਪ ਸਿੰਘ ਅਜਨਾਲਾ ਗੱਲ ਕਰ ਰਹੇ ਸੀ, ਸਾਡੇ ਨਾਲ ਹੋਰ ਪ੍ਰਤਾਪ ਸਿੰਘ ਅਜਨਾਲਾ ਵੀ ਨਾਲ ਨੇ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੱਡੇ ਪੱਧਰ ਤੇ ਯੂਥ ਜਿਹੜਾ ਵਾ ਵੱਡੇ ਪੱਧਰ ਤੇ ਇਸ ਧਰਨੇ 'ਚ ਸ਼ਾਮਲ ਹੋਇਆ।
ਜੋ ਕੁਝ ਕਾਂਗਰਸ ਸਾਡੇ ਵੇਖਦੇ ਹੀ ਛੋਟੇ ਛੋਟੇ
ਸਭ ਨਾਲੋਂ ਪਹਿਲਾਂ ਧੰਨਵਾਦ ਤੁਹਾਡਾ ਨਾ ਹੈ। ਸਾਡੇ ਬਹੁਤ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ, ਉਹਨਾਂ ਦੀ ਦਿਸ਼ਾ ਨਿਰਦੇਸ਼ ਹੇਠ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਉਹਨਾਂ ਦੀ ਅਗਵਾਈ ਹੇਠ ਅੱਜ ਦਾ ਧਰਨਾ ਰੱਖਿਆ ਗਿਆ। ਜਿੱਦਾਂ ਤੁਸੀਂ ਕਿਹਾ ਕਿ ਨੌਜਵਾਨ ਵੀਰ ਅੱਜ ਧਰਨੇ 'ਚ ਬਹੁਤ ਸ਼ਾਮਿਲ ਹੋਏ ਨੇ, ਕਿਉਂਕਿ ਸਭ ਨਾਲੋਂ ਵੱਧ ਜੇ ਪੀੜਤ ਕੋਈ ਹੈ, ਉਹ ਸਾਡੇ ਪੰਜਾਬ ਦੇ ਨੌਜਵਾਨ ਨੇ। ਜੇ ਇਸ ਢੰਗ ਨਾਲ ਪੰਜਾਬ ਵਿੱਚ ਨਸ਼ਾ ਵੱਧ ਰਿਹਾ, ਉਹ ਸਾਰੇ ਸਾਡਾ ਸਾਹਮਣੇ ਹੈ।
ਸ਼ਰਮ ਸ਼ਰਮ ਹੈ ਨਹੀਂ।
ਨਾਲ ਕੋਈ ਨੌਕਰੀ ਬੱਚਿਆਂ ਨੂੰ ਨਹੀਂ ਮਿਲ ਰਹੀ, ਬਾਹਰ ਭੱਜਣ ਦੀ ਕੋਸ਼ਿਸ਼ ਕਰ ਰਹੇ ਨੇ, ਬਾਹਰ ਦੇ ਵੀ ਹਾਲਾਤ ਮਾੜੇ ਨੇ। ਸੋ ਇਹ ਨੌਜਵਾਨ ਵੀਰ, ਸਾਡੇ ਸੀਨੀਅਰ ਲੀਡਰਸ਼ਿਪ, ਬਜ਼ੁਰਗ ਸਾਰੇ ਇੱਥੇ ਪਹੁੰਚੇ ਨੇ ਤੇ ਪੰਜਾਬ ਜਿਹੜਾ ਹਾਲਾਤ ਨੇ ਉਹਦੇ ਖਿਲਾਫ ਜਿਹੜਾ ਉਹ ਅੱਜ ਦਾ ਧਰਨਾ ਦਿੱਤਾ ਜਾ ਰਿਹਾ।
ਲਗਾਤਾਰ ਤੁਸੀਂ ਤਸਵੀਰਾਂ ਵੇਖ ਰਹੇ ਹੋ ਕਿ ਅਜਨਾਲਾ ਦੇ ਸਬ ਡਿਵੀਜ਼ਨ ਦੇ ਬਾਹਰ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਵੱਡੇ ਪੱਧਰ ਤੇ ਕਾਂਗਰਸ ਦੇ ਸਮੂਹ ਵਰਕਰਾਂ ਵੱਲੋਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਸ ਤਰੀਕੇ ਨਾਲ ਪੰਜਾਬ ਪ੍ਰਧਾਨ ਰਾਜਾ ਵੜਿੰਗ ਵੱਲੋਂ ਇੱਕ ਮੈਸੇਜ ਦਿੱਤਾ ਗਿਆ ਸੀ ਕਿ ਪੂਰੇ ਸੂਬੇ ਅੰਦਰ ਵੱਖ-ਵੱਖ ਸਬ ਡਿਵੀਜ਼ਨਾਂ ਦੇ ਅੱਗੇ ਜਿਹੜੇ ਇਹ ਧਰਨੇ ਲਗਾਏ ਜਾਣਗੇ, ਉਸੇ ਤਰੀਕੇ ਨਾਲ ਹੀ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਨਾਲ ਨਾਲ ਸਰਕਾਰ ਨੂੰ ਇੱਕ ਮੈਸੇਜ ਦਿੱਤਾ ਜਾ ਰਿਹਾ ਕਿ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੀ ਸੇਫਟੀ ਨੂੰ ਯਕੀਨੀ ਬਣਾਵੇ, ਲੋਕਾਂ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਾਹਰ ਕੱਢੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ ਦਾ India news Punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ।